ਡੋਲੀ ਵਿਦਾ ਹੋਣ ਵੇਲੇ ਮਾਂ ਨੂੰ ਯਾਦ ਕਰ ਰੋਣ ਲੱਗੀ ਵਿਆਹ ਵਾਲੀ ਕੁੜੀ, ਵੱਡੀ ਭੈਣ ਦੇ ਗਲ ਲੱਗ ਮਾਰਨ ਲੱਗੀ ਧਾਹਾਂ। ਦੋਸਤੋ, ਅਕਸਰ ਹੀ ਜ਼ਿੰਦਗੀ ਵਿੱਚ ਬਹੁਤ ਸਾਰੇ ਮੌਕੇ ਅਜਿਹੇ ਆਉਂਦੇ ਨੇ ਜਦੋਂ ਮਾਪਿਓ ਦੀ ਸਭ ਤੋਂ ਵੱਧ ਲੋੜ ਹੁੰਦੀ ਏ, ਪਰ ਜਿਨ੍ਹਾਂ ਦੇ ਮਾਪਿਓ ਇਹਨਾਂ ਮੌਕਿਆਂ ਤੇ ਨਾਲ ਨਹੀਂ ਹੁੰਦੇ ਤਾਂ ਰੱਬ ਹੀ ਜਾਣਦਾ ਹੈ ਕਿ ਉਹਨਾਂ ਬੱਚਿਆਂ ਦੇ ਦਿਲ ਤੇ ਕੀ ਬੀਤਦੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੀ ਕੁੜੀ ਵਿਦਾ ਹੋਣ ਵੇਲੇ ਕਿੰਨਾ ਭਾਵੁਕ ਹੋ ਜਾਂਦੀ ਏ। ਦਰਅਸਲ ਇਸ ਕੁੜੀ ਦੀ ਮਾਂ ਨਹੀਂ ਸੀ ਅਤੇ ਸਾਰੇ ਹੀ ਵਿਆਹ ਵਿੱਚ ਮਾਂ ਵਾਲੇ ਸ਼ਗਨ ਇਸ ਦੀ ਵੱਡੀ ਭੈਣ ਨੇ ਕੀਤੇ ਅਤੇ ਜਦੋਂ ਡੋਲੀ ਵਿਦਾ ਹੋਣ ਲੱਗੀ ਤਾਂ ਕੁੜੀ ਆਪਣੀ ਮਾਂ ਨੂੰ ਯਾਦ ਕਰ ਇੰਨਾ ਭਾਵੁਕ ਹੁੰਦੀ ਹੈ ਕਿ ਆਪਣੀ ਵੱਡੀ ਭੈਣ ਦੇ ਗਲ ਲੱਗ ਉੱਚੀ ਉੱਚੀ ਰੋਣ ਲੱਗ ਜਾਂਦੀ ਏ, ਕਿਉਂਕਿ ਇਸ ਸਮੇਂ ਅਕਸਰ ਹੀ ਧੀਆਂ ਨੂੰ ਮਾਂ ਦੀ ਸਭ ਤੋਂ ਵੱਧ ਲੋੜ ਹੁੰਦੀ ਏ। ਪਰ ਕਿਸਮਤ ਵਾਲੀ ਹੈ ਇਹ ਕੁੜੀ ਜਿਸ ਦੇ ਸ਼ਗਨ ਕਰਨ ਲਈ ਇਸ ਦੀ ਮਾਵਾਂ ਵਰਗੀ ਵੱਡੀ ਭੈਣ ਹੈ, ਕਿਉਂਕਿ ਕਿਸੇ ਕਿਸੇ ਕੋਲ ਤਾਂ ਭੈਣ ਭਰਾ ਵੀ ਨਹੀਂ ਹੁੰਦੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।